ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਸਾਕਾ ਨੀਲਾ ਤਾਰਾ ਆਪਰੇਸ਼ਨ ਬਲੂ ਸਟਾਰ, ਯਾਨੀ ਕਿ ਤੀਜਾ ਘੱਲੂਘਾਰਾ ਜੋ ਸਾਡੇ ਨਾਲ ਵਰਤਿਆ, ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹੋਏ ਹਮਲੇ ਵਿੱਚ ਇੱਕ ਜੂਨ ਉੱਨੀ ਸੌ ਚੁਰਾਸੀ ਦੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਕਿਸ ਤਰ੍ਹਾਂ ਸ਼ਹਾਦਤ ਪਾ ਗਏ, ਆਓ ਉਹਨਾਂ ਬਾਰੇ ਜਾਣਕਾਰੀ ਹਾਸਲ ਕਰੀਏ। ਇੱਕ ਜੂਨ ਨੂੰ ਜਿਹੜੇ ਸਰਕਾਰੀ ਮੋਰਚਿਆਂ ਵਿੱਚੋਂ ਗੋਲੀ ਚੱਲਦੀ, ਬੱਬਰਾਂ ਵੱਲੋਂ ਵੀ ਸ਼ਸਤਰਾਂ ਦੇ ਮੂੰਹ ਉਸ ਮੋਰਚੇ ਵੱਲ ਨੂੰ ਖੋਲ੍ਹ ਦਿੱਤੇ ਗਏ। ਭਾਈ ਮਹਿੰਗਾ ਸਿੰਘ ਦੀ ਅਗਨੀ ਵਹਿਣੀ ਐਸ ਐਲ ਆਰ ਦੁਸ਼ਮਣਾਂ ਦੇ ਜਬਾੜੇ ਤੋੜ ਰਹੀ ਸੀ। ਜਿਸ ਮੋਰਚੇ ਵੱਲੋਂ ਬਾਬਾ ਅਟਲ ਰਾਏ ਦੇ ਸਥਾਨ ਵੱਲ ਗੋਲੀ ਆ ਰਹੀ ਸੀ, ਮਹਿੰਗਾ ਸਿੰਘ ਦੀ ਐਸ ਐਲ ਆਰ ਉਸ ਮੋਰਚੇ ਵਿੱਚ ਕੋਹਰਾਮ ਮਚਾ ਦਿੰਦੀ ਸੀ। ਬਾਪ ਰੇ ਬਾਪ, ਮਾਰ ਡਾਲਾ ਰੇ, वो पीली पगड़ी वाला गोली चला रहा है, उसे रोको, मार डालेगा सबको, साक्षात यमराज का रूप है वो। C R P B S F ਵਾਲੇ ਪੂਰਬੀਏ ਇਉਂ ਚੀਕ ਚਿਹਾੜਾ ਪਾ ਰਹੇ ਸਨ ਜਿਵੇਂ ਬੱਕਰੀਆਂ ਦੇ ਵਾੜੇ ਵਿੱਚ ਸ਼ੇਰ ਵੜ ਗਿਆ ਹੋਵੇ। ਕੋਈ ਦੋ ਢਾਈ ਘੰਟੇ ਗੋਲੀ ਚੱਲਦੀ ਰਹੀ। ਭਾਈ ਮਹਿੰਗਾ ਸਿੰਘ ਅੱਠਵੀਂ ਮੰਜ਼ਲ ਦਾ ਮੋਰਚਾ ਛੱਡ ਕੇ ਆਪਣੀ ਰਾਈਫਲ ਨੂੰ ਚੁੰਮਦਾ ਹੋਇਆ ਸਭ ਤੋਂ ਅਖੀਰਲੀ ਨੌਵੀਂ ਮੰਜ਼ਲ 'ਤੇ ਜਾ ਚੜ੍ਹਿਆ, ਤਾਂ ਕਿ ਉਚਾਈ ਤੋਂ ਹੋਰ ਵਧੀਆ ਨਿਸ਼ਾਨਾ ਲੱਗ ਸਕੇ। ਪਰ ਇਸ ਮੰਜ਼ਲ 'ਤੇ ਓਹਲਾ ਬਹੁਤਾ ਵਧੀਆ ਨਹੀਂ ਸੀ, ਸਿਰਫ ਮਾਮੂਲੀ ਜੰਗਲੇ ਦਾ ਅੜਤਲਾ ਸੀ, ਜਿਸ ਦੇ ਆਰ ਪਾਰ ਕੁਝ ਵੀ ਆਸਾਨੀ ਨਾਲ ਦੇਖਿਆ ਜਾ ਸਕਦਾ ਸੀ। ਭਾਈ ਮਹਿੰਗਾ ਸਿੰਘ ਬੱਬਰ ਨੇ ਕਈ ਸਰਕਾਰੀ ਮੋਰਚੇ ਖਾਲੀ ਕਰ ਦਿੱਤੇ। ਜਦ ਉਹ ਸਿਰ ਉਤਾਂਹ ਕਰਕੇ ਖਾਲੀ ਕੀਤੇ ਮੋਰਚੇ ਵੱਲ ਵੇਖਣ ਲੱਗਾ ਤਾਂ ਫੌਜ ਦੇ ਵਿੱਚੋਂ ਇੱਕ ਸਨਾਈਪਰ ਨੇ ਨਜ਼ਰ ਭਰ ਕੇ ਵੇਖਿਆ ਕਿ ਸਾਡੇ 'ਤੇ ਫਾਇਰਿੰਗ ਕਿਹੜੇ ਬੰਨਿਓ ਹੋ ਰਹੀ ਹੈ। ਜਦ ਉਸ ਸਿਪਾਹੀ ਨੂੰ ਅੰਦਾਜ਼ਾ ਹੋਇਆ ਕਿ ਬਾਬਾ ਅਟਲ ਰਾਏ ਜੀ ਦੀ ਜਿਹੜੀ ਸਭ ਤੋਂ ਉੱਪਰਲੀ ਮੰਜ਼ਿਲ ਹੈ, ਉੱਥੋਂ ਗੋਲੀ ਆ ਰਹੀ ਹੈ, ਬੜੇ ਧਿਆਨ ਦੇ ਨਾਲ ਉਹਨੇ ਦੇਖਦਿਆਂ ਦੇਖਦਿਆਂ ਜਦੋਂ ਇੱਕ ਜੰਗਲੇ ਦੀ ਓੜ ਦੇ ਓਹਲੇ ਉਸ ਨੂੰ ਇੱਕ ਕੇਸਰੀ ਦਮਾਲਾ ਸਜਾਈ ਸਿੰਘ ਨਜ਼ਰ ਆਇਆ। ਸਿਰਫ ਦਮਾਲਾ ਨਜ਼ਰ ਆਉਂਦਾ ਸੀ, ਬਾਕੀ ਨਜ਼ਰ ਨਹੀਂ ਸੀ ਪੈ ਰਹੀ। ਉਸ ਸਨਾਈਪਰ ਨੇ ਉਹਦੇ ਵੱਲ ਨੂੰ ਨਿਸ਼ਾਨਾ ਸਿੱਧਿਆ ਔਰ ਨਿਸ਼ਾਨਾ ਲਗਾ ਕੇ ਜਦੋਂ ਉਸਨੇ ਫਾਇਰ ਕੀਤਾ ਤਾਂ ਗੋਲੀ ਸਿੱਧੀ ਜਾ ਕੇ ਭਾਈ ਮਹਿੰਗਾ ਸਿੰਘ ਬੱਬਰ ਦੇ ਮੱਥੇ ਵਿੱਚ ਜਾ ਕੇ ਲੱਗੀ। ਇਹ ਪਹਿਲਾ ਸ਼ਹੀਦ ਸਿੰਘ ਜੋ ਕਿ ਉਸ ਦਿਨ ਪਹਿਲੀ ਤਰੀਕ ਨੂੰ ਸ਼ਹੀਦੀ ਪ੍ਰਾਪਤ ਕਰ ਗਿਆ। ਔਰ ਜਦੋਂ ਮੱਥੇ ਵਿੱਚ ਗੋਲੀ ਲੱਗਦੀ ਹੈ ਤੇ ਉਸ ਟਾਈਮ ਦੇ ਉੱਤੇ ਵਾਕੀ ਟਾਕੀ ਦੇ ਨਾਲ ਉਸ ਦੀ ਗੱਲਬਾਤ ਜਥੇਦਾਰ ਸੁਖਦੇਵ ਸਿੰਘ ਬੱਬਰ ਦੇ ਨਾਲ ਹੋ ਰਹੀ ਹੈ। ਪੁੱਛ ਰਿਹਾ ਭਾਈ ਮਹਿੰਗਾ ਸਿੰਘ ਜੀ, ਕੀ ਹਾਲ ਹੈ, ਕਿਵੇਂ ਚੱਲ ਰਿਹਾ ਮੋਰਚਾ? ਅੱਗੋਂ ਭਾਈ ਮਹਿੰਗਾ ਸਿੰਘ, ਜਿਸ ਦੇ ਗੋਲੀ ਲੱਗ ਚੁੱਕੀ ਸੀ, ਬੱਬਰਾਂ ਦਾ ਯੋਧਾ, ਦਰਬਾਰ ਸਾਹਿਬ ਦੀ ਅਜ਼ਮਤ, ਕੌਮੀ ਘਰ ਦੀ ਆਜ਼ਾਦੀ ਲਈ ਆਪਣੀ ਜਾਨ ਦੀ ਬਾਜੀ ਤੇ ਖੇਡ ਗਿਆ। ਤੇ ਜਦੋਂ ਉਸ ਨੂੰ ਹਾਲ ਪੁੱਛਿਆ ਤਾਂ ਅੱਗੋਂ ਭਾਈ ਮਹਿੰਗਾ ਸਿੰਘ ਦੇ ਆਖਰੀ ਬੋਲ ਅੰਮ੍ਰਿਤਸਰ ਦਰਬਾਰ ਸਾਹਿਬ ਦੀਆਂ ਹਵਾਵਾਂ ਵਿੱਚ ਸੁਗੰਧੀ ਬਖੇਰਦੇ ਹੋਏ ਸੁਨੇਹਾ ਛੱਡ ਗਏ, ਜਥੇਦਾਰ ਜੀ, ਚੜ੍ਹਦੀ ਕਲਾ ਹੋ ਗਈ ਹੈ। ਸੋ ਪਹਿਲਾ ਸ਼ਹੀਦ ਭਾਈ ਮਹਿੰਗਾ ਸਿੰਘ ਜੀ ਬੱਬਰ ਤੇ ਦਸ ਸ਼ਹੀਦ ਉਹਦੇ ਨਾਲ ਪਹਿਲੀ ਤਰੀਕ ਨੂੰ ਹੋਰ ਹੁੰਦੇ ਨੇ, ਜੋ ਕਿ ਇੱਕ ਲਾਸਾਨੀ ਕੁਰਬਾਨੀ ਸੀ। ਪਹਿਲੀ ਤਰੀਕ ਨੂੰ ਉਹਨਾਂ ਨੇ ਦਰਬਾਰ ਸਾਹਿਬ ਵੱਲ ਨੂੰ ਅੱਗੇ ਫੌਜਾਂ ਨੂੰ ਵਧਣ ਨਹੀਂ ਦਿੱਤਾ ਔਰ ਬੜੀ ਆਜ਼ਾਦੀ ਦੇ ਘੋਲ ਦੇ ਵਿੱਚ ਆਪਣੀਆਂ ਕੁਰਬਾਨੀਆਂ ਦੇ ਕੇ ਸ਼ਹੀਦੀ ਪ੍ਰਾਪਤ ਕਰ ਗਏ ਜੀ। ਸੋ ਇਹ ਸੀ ਇਤਿਹਾਸ ਭਾਈ ਮਹਿੰਗਾ ਸਿੰਘ ਬੱਬਰ ਦਾ, ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ, ਜਿਨ੍ਹਾਂ ਦਾ ਮੋਰਚਾ ਬਾਬਾ ਅਟਲ ਰਾਏ ਦੀ ਅੱਠਵੀਂ ਨੌਵੀਂ ਮੰਜ਼ਿਲ ਦੇ ਉੱਤੇ ਲੱਗਾ ਹੋਇਆ ਸੀ। ਸੋ ਗੁਰੂ ਸਵਾਰਿਓ, ਇਸ ਤੋਂ ਅੱਗੇ ਵੀ ਆਪ ਜੀ ਦੇ ਨਾਲ ਇਸੇ ਤਰ੍ਹਾਂ ਹੀ ਸਾਂਝ ਪਾਉਂਦੇ ਰਵਾਂਗੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਇਤਿਹਾਸ ਦੇ ਵਿੱਚ ਜੋ ਵਰਤਾਰਾ ਵਰਤਦਾ ਹੈ, ਉਹ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ। ਆਸ ਹੈ ਆਪ ਵੀ ਇਸੇ ਤਰ੍ਹਾਂ ਪਿਆਰ ਦਾ ਸਬੂਤ ਦਿੰਦੇ ਹੋਏ ਇਸ ਨੂੰ ਸਰਵਣ ਕਰੋਗੇ ਔਰ ਸਾਡਾ ਮਾਣ ਵਧਾਵੋਗੇ। ਆਓ ਜੀ, ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।